ਹਾਂਜੀ ਪਿਆਰੇ ਬੱਚਿਓ, ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਣ ਲੱਗੀ ਹਾਂ, ਜ਼ਿੰਦਗੀ ਵਿੱਚ ਸਫਲਤਾ ਕਿਵੇਂ ਹਾਸਲ ਕੀਤੀ ਜਾ ਸਕਦੀ ਹੈ। ਇੱਕ ਬੱਚਾ ਸੀ, ਉਹ ਆਪ- ਉਹ ਆਪਣੇ ਮਾਤਾ ਪਿਤਾ ਨਾਲ ਰਹਿੰਦਾ ਸੀ। ਉਹਦੇ ਦਾਦਾ ਜੀ ਥੋੜ੍ਹੀ ਦੂਰ ਕਿਤੇ ਹੋਰ ਰਹਿੰਦੇ ਸਨ। ਗਰਮੀ ਦੀਆਂ ਛੁੱਟੀਆਂ ਵਿੱਚ ਉਹ ਆਪਣੇ ਦਾਦਾ ਜੀ ਕੋਲ ਮਿਲਣ ਲਈ ਗਿਆ। ਇੱਕ ਦਿਨ ਉਸਨੇ ਦਾਦਾ ਜੀ ਨੂੰ ਕਿਹਾ ਕਿ ਮੈਂ ਜ਼ਿੰਦਗੀ ਵਿੱਚ ਸਫਲ ਵਿਅਕਤੀ ਬਣਨਾ ਚਾਹੁੰਦਾ ਹਾਂ। ਦਾਦਾ ਜੀ, ਮੈਂ ਕਿਵੇਂ ਬਣ ਸਕਦਾ? ਉਸਦੇ ਦਾਦਾ ਜੀ ਉਸ ਨੂੰ ਇੱਕ ਪੌਦਿਆਂ ਦੀ ਨਰਸਰੀ ਵਿੱਚ ਲੈ ਗਏ। ਉੱਥੋਂ ਦੋ ਪੌਦੇ ਖਰੀਦੇ ਤੇ ਗਮਲੇ ਵਿੱਚ ਲਾ ਦਿੱਤੇ। ਇੱਕ ਨੂੰ ਘਰ ਦੇ ਅੰਦਰ ਅਤੇ ਦੂਜੇ ਨੂੰ ਘਰ ਦੇ ਬਾਹਰ ਰੱਖ ਦਿੱਤਾ। ਹੁਣ ਬੱਚਾ ਵਾਪਸ ਆਪਣੇ ਮਾਤਾ-ਪਿਤਾ ਕੋਲ ਆ ਗਿਆ। ਜਦੋਂ ਪੌਦੇ ਵਧਣ ਫੁੱਲਣ ਲੱਗੇ ਤਾਂ ਉਸ ਨੂੰ ਗਮਲੇ ਵਿੱਚੋਂ ਕੱਢ ਕੇ ਧਰਤੀ ਵਿੱਚ ਲਾ ਦਿੱਤਾ। ਚਾਰ ਸਾਲ ਬਾਅਦ ਬੱਚਾ ਫਿਰ ਵਾਪਸ ਦਾਦਾ ਜੀ ਕੋਲ ਗਿਆ ਤੇ ਫਿਰ ਪੁੱਛਿਆ ਕਿ ਦਾਦਾ ਜੀ, ਮੈਂ ਤੁਹਾਨੂੰ ਇੱਕ ਪ੍ਰਸ਼ਨ ਪੁੱਛਿਆ ਸੀ, ਪਰ ਤੁਸੀਂ ਮੇਰੇ ਸਫਲ ਹੋਣ ਦਾ ਕੋਈ ਵਿਚਾਰ ਹੀ ਨਹੀਂ ਦਿੱਤਾ। ਹੁਣ ਦਾਦਾ ਜੀ ਉਸ ਨੂੰ ਦਰਖਤ ਕੋਲ ਲੈ ਗਏ, ਜਿਹੜਾ ਘਰ ਤੋਂ ਬਾਹਰ ਸੀ, ਤੇ ਅੰਦਰ ਵਾਲਾ ਦਰਖਤ ਵੀ ਵਿਖਾ ਦਿੱਤਾ। ਹੁਣ ਦੋਨਾਂ ਵਿੱਚ ਫਰਕ ਸੀ। ਬਾਹਰ ਵਾਲਾ ਦਰਖਤ ਬਹੁਤ ਮੋਟੇ ਤਣੇ ਵਾਲਾ ਤੇ ਭਾਰੀ ਸੀ। ਘਰ ਦੇ ਅੰਦਰ ਵਾਲਾ ਦਰਖਤ ਪਤਲੇ ਮੁੱਢ ਵਾਲਾ ਸੀ ਤੇ ਬਹੁਤਾ ਫੈਲਿਆ ਵੀ ਨਹੀਂ ਸੀ। ਹੁਣ ਦਾਦਾ ਜੀ ਨੇ ਸਮਝਾਇਆ, ਇਸ ਦਰਖਤ ਨੇ ਮੀਂਹ, ਹਨੇਰੀ, ਤੂਫਾਨ, ਧੁੱਪ ਸਭ ਕੁਝ ਆਪਣੇ ਉੱਪਰ ਸਹਿਆ ਹੈ, ਇਸ ਲਈ ਇਹ ਮਜ਼ਬੂਤ ਹੈ। ਘਰ ਵਾਲਾ ਦਰਖਤ ਇਹਨਾਂ ਮੁਸੀਬਤਾਂ ਤੋਂ ਬਚਿਆ ਰਿਹਾ। ਇਸ ਲਈ ਜੇਕਰ ਤੂੰ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦਾ ਹੈ ਤਾਂ ਤੈਨੂੰ ਹਰ ਮੁਸੀਬਤ ਦਾ ਸਾਹਮਣਾ ਕਰਨਾ ਪਵੇਗਾ। ਜੋ ਵੀ ਰੋੜਾ ਰਸਤੇ ਵਿੱਚ ਆਵੇਗਾ, ਉਸ ਨੂੰ ਪਰੇ ਕਰਨਾ ਪਵੇਗਾ, ਤਾਂ ਹੀ ਤੂੰ ਸਫਲ ਹੋ ਸਕੇਗਾ। ਹੁਣ ਇਹ ਬੱਚਾ ਸਭ ਸਮਝ ਗਿਆ ਸੀ ਤੇ ਖੁਸ਼ੀ-ਖੁਸ਼ੀ ਆਪਣੇ ਮਾਤਾ-ਪਿਤਾ ਕੋਲ ਵਾਪਸ ਆ ਗਿਆ। ਇਸ ਲਈ ਬੱਚਿਓ, ਜੇਕਰ ਜ਼ਿੰਦਗੀ ਵਿੱਚ ਸਫਲ ਹੋਣਾ ਚਾਹੁੰਦੇ ਹੋ ਤਾਂ ਮਿਹਨਤ ਕਰੋ, ਇੱਕ ਦਿਨ ਮੰਜ਼ਿਲ ਜ਼ਰੂਰ ਮਿਲੇਗੀ। ਇਸ ਲਈ ਪਿਆਰੇ ਬੱਚਿਓ, ਤੁਸੀਂ ਕਹਾਣੀ ਸੁਣਨ ਲਈ ਮੈਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।